ਜਿਹੜਾ ਅਕਾਲ ਤਖਤ ਸਾਹਿਬ ਹੈ, ਉਹ ਉਦੋਂ ਪਹਿਲਾਂ ਕਈ ਜਥੇਦਾਰਾਂ ਨੇ ਗੱਲ ਕਹੀ ਹੋਈ ਹੈ ਕਿ ਅਸੀਂ ਕਿਸੇ ਵੀ ਦੁਨਿਆਵੀ ਕਾਨੂੰਨ, ਦੁਨਿਆ ਦੀ ਅਦਾਲਤ ਦੇ ਹੇਠਾਂ ਨਹੀਂ ਆਉਂਦੇ। ਔਰ ਕਈ ਮੇਰੇ ਖਿਆਲ ਇੱਕ ਦੋ ਉਦਾਹਰਣਾਂ ਐਸੀਆਂ ਵੀ ਹੈਗੀਆਂ ਨੇ, ਜੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਕੋਈ ਨੋਟਿਸ ਆਇਆ ਅਦਾਲਤ ਵੱਲੋਂ, ਤਾਂ ਉਹਨਾਂ ਨੇ ਜਥੇਦਾਰ ਤੋਂ ਅਸਤੀਫਾ ਦੇ ਕੇ ਫਿਰ ਜਾ ਕੇ ਪੇਸ਼ ਹੋਇਆ, ਨਾਟ ਐਜ਼ ਅ ਜਥੇਦਾਰ ਉਹ ਪੇਸ਼ ਹੁੰਦੇ ਨੇ। ਹੁਣ ਹਾਲਤ ਕੀ ਹੋ ਗਈ ਆ, ਕਰ ਕੀ ਦਿੱਤਾ ਸੀ, ਕਿੱਥੇ ਤੱਕ ਚਲੇ ਗਿਆ, ਕਿੱਥੇ ਤੱਕ, let me say, use the word, ਗਰਕ ਗਏ ਆ। ਸਾਡੀ ਸਿਆਸਤ ਨੇ ਇੰਨਾ ਗਰਕਾ ਦਿੱਤਾ ਹੈ ਕਿ ਸਾਡੇ ਜਥੇਦਾਰਾਂ ਨੂੰ ਵੀ ਇਨਸਾਫ ਲੈਣ ਵਾਸਤੇ ਅਦਾਲਤ ਦਾ ਦਰਵਾਜ਼ਾ ਖੜਕਾਉਣਾ ਪਿਆ। ਇਹ giani raghbir singh ਉਹਨਾਂ ਨੇ ਗੱਲ ਕੀਤੀ ਆ। ਉਹ ਕਹਿੰਦੇ ਮੈਨੂੰ ਡਰ ਹੈ ਕਿ ਮੈਨੂੰ ਜਿਹੜਾ ਮੈਂ ਹੈੱਡ ਗ੍ਰੰਥੀ ਹਾਂ ਦਰਬਾਰ ਸਾਹਿਬ ਦਾ, ਉਹ ਤੋਂ ਵੀ ਮੈਨੂੰ ਲਾਹ ਦੇਣਗੇ, ਜਥੇਦਾਰ ਤੋਂ ਲਾਹਿਆ ਸੀਗਾ। ਦੇਖੋ, ਉਹਨੂੰ ਦੁਨਿਆਵੀ ਕੋਰਟ ਦੇ ਵਿੱਚ ਜਾਣਾ ਪਿਆ। ਅੱਛਾ, ਜੇ ਗਏ ਨੇ, ਇਹ ਕੀ ਠੀਕ ਹੈ ਜਾਂ ਗਲਤ ਹੈ? ਜੇ ਅਕੋਰਡਿੰਗ ਟੂ SGPC ਜਿੰਨੇ ਵੀ ਕੋਈ ਜਥੇਦਾਰ ਆ, ਕੋਈ ਗ੍ਰੰਥੀ ਹੈ, ਕੋਈ ਗੁਰੂ ਘਰਾਂ 'ਚ ਕੰਮ ਕਰਦਾ, ਪਤਾ ਨਹੀਂ ਕਿੰਨੇ ਹਜ਼ਾਰ EMPLOYEE ਹੈ ਜੀ SGPC ਦਾ। SGPC ਦੇ ਵਾਸਤੇ ਬਹੁਤ ਲੋਕ ਕੰਮ ਕਰਦੇ ਨੇ all over Punjab, out of Punjab as well.